ਸਰਵਨ ਸਿੰਘ ਪੰਦੇਰ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ ਗਿਆ। ਉਹੀ ਪ੍ਰੈਸ ਕਾਨਫਰੰਸ ਜਿਹੜਾ ਜ਼ਿਕਰ ਸਵੇਰੇ ਸਰਵਨ ਸਿੰਘ ਪੰਦੇਰ ਨੇ ਕੀਤਾ ਸੀ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਵਿਸ਼ੇਸ਼ ਸਲਾਹ ਦਿੰਦੇ ਨਜ਼ਰ ਆਏ ਨੇ ਸਰਵਨ ਸਿੰਘ ਪੰਦੇਰ। ਦਰਅਸਲ ਸ਼ੰਭੂ ਬਾਰਡਰ ਤੋਂ ਇੱਕ ਜਥੇ ਵੱਲੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ ਔਰ ਉਸ ਐਲਾਨ ਨੂੰ ਪਹਿਲੀ ਗੱਲ ਤਾਂ ਟਾਲ ਦਿੱਤਾ ਗਿਆ ਉਸ ਦਿੱਲੀ ਕੂਚ ਨੂੰ ਟਾਲ ਦਿੱਤਾ ਗਿਆ ਤੇ ਉਹਦੇ ਨਾਲ ਨਾਲ ਹੁਣ ਇੱਕ ਹੋਰ ਐਲਾਨ ਕੀਤਾ ਜਗਜੀਤ ਸਿੰਘ ਡੱਲੇਵਾਲ ਨੂੰ ਸਲਾਹ ਦਿੱਤੀ ਹੈ ਕਿ ਉਹ ਆਪਣਾ ਮਰਨ ਵਰਤ ਹੁਣ ਖਤਮ ਕਰਨ ਸਿਹਤਯਾਬ ਹੋਣ ਅਤੇ ਇਸ ਸੰਘਰਸ਼ ਦਾ ਹਿੱਸਾ ਬਣ ਦਰਸਲ ਇਹ ਪ੍ਰੈਸ ਕਾਨਫਰੰਸ ਸਰਵਨ ਸਿੰਘ ਪੰਦੇਰ ਔਰ ਕਿਸਾਨ ਲੀਡਰ ਮਨਜੀਤ ਰਾਏ ਦੇ ਵੱਲੋਂ ਕੀਤੀ ਗਈ ਸ਼ੰਭੂ ਮੋਰਚੇ ਦੇ ਉੱਤੇ ਇਹ ਪ੍ਰੈਸ ਕਾਨਫਰੰਸ ਹੋਈ ਦੋਵੇਂ ਫਾਰਮਾ ਦੀਆਂ ਮੀਟਿੰਗਸ ਜਿਹੜੀਆਂ ਨੇ ਉਹ 14 ਤਰੀਕ ਨੂੰ ਲੀਕੀਆਂ ਗਈਆਂ ਨੇ ਇਹ ਵੀ ਅਪੀਲ ਕੀਤੀ ਕਿ ਇਹ ਮੀਟਿੰਗ ਚੰਡੀਗੜ੍ਹ ਦੀ ਥਾਂ ਤੇ ਦਿੱਲੀ ਵਿੱਚ ਕੀਤੀ ਜਾਣੀ ਚਾਹੀਦੀ ਹੈ ਸਰਵਨ ਸਿੰਘ ਪੰਦੇਰ ਆਲਰੇਡੀ ਇਸ ਮੀਟਿੰਗ ਤੋਂ ਨਾਖੁਸ਼ ਨਜ਼ਰ ਆ ਰਹੇ ਸੀ ਸਵੇਰੇ ਇੱਕ ਵੀਡੀਓ ਆਉਂਦੀ ਹੈ ਜਿਸ ਦੇ ਵਿੱਚ ਉਹ ਸਰਕਾਰੀ ਏਜੰਸੀਆਂ ਦੀ ਦਖਲ ਇਸ ਸਾਰੀ ਵਰਤੀ ਨੂੰ ਦੱਸ ਦੇ ਨੇ ਉਸ ਤੋਂ ਬਾਅਦ ਸਵਾਲ ਖੜੇ ਹੋ ਰਹੇ ਸੀ ਕਿ ਆਖਰਕਾਰ ਇਦਾਂ ਦਾ ਕੀ ਹੋ ਗਿਆ ਔਰ ਹੁਣ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਸੰਬੋਧਨ ਕਰਦਿਆਂ ਹੋਇਆ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਕਹਿਤਾ ਕਿ ਮਰਨਵਰਤ ਖਤਮ ਕਰ ਦਿੱਤਾ ਜਾਵੇ ਖਾਣਾ ਪੀਣਾ ਸ਼ੁਰੂ ਕੀਤਾ ਜਾਵੇ ਔਰ ਤਕੜੇ ਹੋ ਕੇ ਇਸ ਮੈਦਾਨੇ ਜੰਗ ਦੇ ਵਿੱਚ ਦੁਬਾਰਾ ਉਤਰਿਆ ਜਾਵੇ ਹੁਣ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੇ ਇੰਨੇ ਦਿਨਾਂ ਦਾ ਜਿਹੜਾ ਸੰਘਰਸ਼ ਸੀ ਉਸ ਸੰਘਰਸ਼ ਦੇ ਬਾਅਦ ਕਿਤੇ ਨਾ ਕਿਤੇ ਕੇਂਦਰ ਸਰਕਾਰ ਗੱਲਬਾਤ ਕਰਨ ਲਈ ਤਿਆਰ ਹੋਈ ਸੀ ਕਿਸਾਨ ਇੱਕ ਆਸ ਦੀ ਨਿਗਾਹ ਨਾਲ ਵੇਖ ਰਹੇ ਸੀ ਅੱਗੇ ਪਰ ਵਿਚ ਵਿਚਾਲੇ ਸਰਵਨ ਸਿੰਘ ਪੰਦੇਰ ਨੇ ਐਵੇਂ ਕਿਉਂ ਕਹਿ ਦਿੱਤਾ ਹੁਣ ਤੱਕ ਸਰਵਨ ਸਿੰਘ ਪੰਦੇਰ ਜੋ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ ਦਾ ਸਮਰਥਨ ਕਰ ਰਹੇ ਸੀ ਆਖਰਕਾਰ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਖਾਣ ਪੀਣ ਵਾਸਤੇ ਕਿਉਂ ਕਹਿ ਰਹੇ ਨੇ ਖੈਰ ਇਸ ਪੂਰੀ ਪ੍ਰੈਸ ਕਾਨਫਰੰਸ ਦੇ ਵਿੱਚ ਵਿਸਥਾਰ ਪੂਰਵਕ ਜਗਜੀਤ ਸਿੰਘ ਡੱਲੇਵਾਲ ਬਾਰੇ ਕਿਉਂ ਕਿਹਾ ਗਿਆ ਹੈ ਔਰ ਇਹ ਜਿਹੜਾ ਮੋਰਚਾ ਆ ਇਹਨੂੰ ਕਿਉਂ ਟਾਲਿਆ ਗਿਆ ਜਿਹੜਾ ਜਥਾ ਜਾਣਾ ਸੀ ਦਿੱਲੀ ਉਹਨੂੰ ਕਿਉਂ ਟਾਲਿਆ ਗਿਆ ਇਹਦੇ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਸਰਵਜਨ ਸਿੰਘ ਬੰਦੇਰ ਔਰ ਕਿਸਾਨ ਲੀਡਰ ਮਨਜੀਤ ਰਾਏਸ ਬਾਰੇ ਬੋਲਦੇ ਸੁਣਾਈ ਦਿੱਤੇ ਨੇ ਕੀ ਬੋਲੇ ਨੇ ਆਓ ਸੁਣਦੇ ਹਾਂ ਸਭੀ ਅਸੀਂ ਪੱਤਰਕਾਰ ਬੰਦੂਆਂ ਦਾ ਧੰਨਵਾਦ ਕਰਦੇ ਹਾਂ ਔਰ ਜੋ 26 ਕਾ ہمارا ਕਾਰਜਕ੍ਰਮ ਹੈ ਅਸੀਂ ਨੇ ਪਹਿਲੇ ਦੋਨੋਂ ਫੋਰਮੋ ਨੇ ਇਹ ਬੋਲਾ ਥਾ ਵੀ ਜੋ ਹਮਾਰੇ ਟ੍ਰੈਕਟਰ ਹੈ वो रोड पर आएंगे किधर जाएंगे इसके बारे में हम आने वाले समय में आपको क्लियर करेंगे और आज हम इसका दोनों फॉर्मों की ओर से घोषणा कर रहे हैं उधर इसके अलावा जो नए साइलोज गोदाम ये भी कॉरपोरेट ने बनाए हैं खेती मंडी को खत्म करने के लिए इनके जो दिशा होगी इन तीन दिशाओं में जाएंगे गांव से मार्च करते हुए अपने तौर से किसान किसान संगठन जो अलग अलग है वो डिसाइड कर लेंगे जिला ब्लॉक लेवल पर भी किस तरह के उनके कार्यक्रम होंगे तो ये दिशा हम लोग तय करेंगे अपने 26 का जो देश व्यापी लाखों ट्रैक्टर जो निकल के आने हैं ये दूसरा वहां कितना समय हम लोग लगाएंगे तो सर्दियों का समय लगभग 12 बजे से डेढ़ बजे तक चाहे बड़े कारपोरेट के सैलो मॉल जोन या भाजपा के कार्यालय या घर हो या सैलोस गोदाम हो वहाँ डेढ़ घंटे तक का कार्यक्रम होगा उसके बाद मार्च होगा तो ये कार्यक्रम जो है दोनों फोरमो की ओर से हम लोग अनाउंस कर रहे हैं इसी के साथ साथ जो हमने घोषणा की थी पैदल दिल्ली कूच के 21 को जता भेजना था 101 किसानों का जो अब हमने विचार विमर्श किया है के की टीम ने और दोनों फोर्मो ने समझा है इसको हम 26 जनवरी तक सरकार को समय देने के लिए इसको हमने स्थगित किया है इसका 26 जनवरी के बाद हम लोग निर्णय लेंगे इसके पीछे एक तो जो सरकार ने मीटिंग इतनी उसका समय ज्यादा ले लिया और हम जो मेडिकल के आधार पर डॉक्टर स्वयं मान ने बोला है उस समय से हम समझते हैं ये हमारी कंडीशन तो नहीं है लेकिन सरकार से ये मांग है मीटिंग जल्द की जाए और इसका स्थान न्यू दिल्ली होना चाहिए क्योंकि ये देश के किसान मजदूरों की देशव्यापी आंदोलन का सवाल है तो वहां इसकी प्लेस होनी चाहिए इसी के साथ साथ हम ये जो सरकार की ओर से सरकार के प्रचार माध्यमों से ये जो बोला जा रहा है कि दिल्ली के जो इलेक्शंस हैं उनका मॉडल कोड ऑफ कंडक्ट लगा हुआ इसलिए ये मीटिंग लंबी गई हम कहते हैं भी आठवां पे मितन की, की घोषणा तो आपने कर दी जिसमें एग्जैक्ट तो नहीं लगभग दो लाख करोड़ का बजट जा रहा है उसके ऊपर तो कोई आपत्ति नहीं लक्षण कमीशन को तो भाई किसानों से मीटिंग करने में क्या आपत्ति है अगर कोई घोषणा को लेकर दिक्कत होगी उसी दिन तो इसके बारे में भी विचार भी कर लिया जाएगा एक तो हमारी ये बात है दूसरा जो एसकेएम के साथ जो हमारा एकता का प्रयास चल रहा है उसके बाद मोगा की रैली में जनता द्वारा एकता मता डाला गया हम जान हम समझते भी जो जनता ने एकता मता डाला उससे हमें बहुत उम्मीद है जनता से और वो एकता नियंत्रण चल रहा है और उसी आशा को लेकर हम आगे बढ़ रहे हैं जो जनता चाहती है पूरी एकता मुकम्मल एकता उसमें शायद हमारे भाइयों का कहना है वो शायद इतनी जल्दी संभव नहीं है तो फिर रह गई कम से कम एकता कम से कम एकता हो और कम से कम एकता की हमें कम से कम एकता तो का प्रस्ताव आ जाएगा और बात आगे बढ़ेगी कम से कम एकता का मतलब ठीक है देश भर में तीनों फोरमों की कोडिने अच्छा हमें संदेश आएगा और कम से कम एकता का रास्ता साफ हो जाएगा ऐसा हम समझते हैं इसी के साथ साथ जो हम में ध्यान में रखा और जो अभी डॉक्टर स्वयमान जी बोल रहे हैं उसको हम ध्यान में रखते हुए के की ओर से एसकेएम नॉन पॉलिटिकल बीके बीकेजू सिद्धूपुर और सरदार जगजीत सिंह डल्लेवाल जी को अपील कर रहे हैं सीर्थे स्वस्थ हो तभी ये काम बड़ी अच्छा आसानी से हो सकता है तो हमारी अपील है कि वह खान पान भी ले और जल्दी स्वस्थ हो इसलिए कि हम टेबल पर भी और ग्राउंड पर भी केंद्र की मोदी सरकार को हरा कर अपनी मांगे मनवा सके ਤੋ ਇਹ ਕਰਾਂਗੇ ਪਰ ਉਹਨਾਂ ਦੇ ਮੂੰਹ ਕਿੱਧਰ ਕਰਨੇ ਨੇ ਇਹ ਅਸੀਂ ਵਿੱਚ ਰੱਖਿਆ ਸੀ ਕਿ ਬਾਅਦ ਦੇ ਵਿੱਚ ਵਿਚਾਰ ਕੇ ਕਰਾਂਗੇ ਗੱਲ ਜੋ ਉਹਦੇ ਵਿੱਚ ਅਜੇ ਵਿਚਾਰਿਆ ਗਿਆ ਕਿ ਜਿਹੜੇ ਸਾਡੇ ਟਰੈਕਟਰ ਨੇ ਉਹਨਾਂ ਦੇ ਮਾਰਚ ਕੀਤੇ ਜਾਣਗੇ ਪਿੰਡਾਂ ਤੋਂ ਔਰ ਉਹ ਸ਼ਹਿਰੋ ਜਿੱਥੇ ਬਣੇ ਨੇ ਵੱਡੇ ਕਾਰਪਟ ਘਰਾਣਿਆਂ ਨੇ ਬਣਾਏ ਨੇ ਔਰ ਵੱਡੇ ਮੌਲ ਨੇ ਕਾਰਪਟ ਘਰਾਣਿਆਂ ਦੇ ਔਰ ਜਿਹੜੇ ਮੁੱਖ ਦਫ਼ਤਰ ਨੇ ਬੀਜੇਪੀ ਦੇ ਉਹਨਾਂ ਦਫ਼ਤਰਾਂ ਦੇ ਅੱਗੇ 12 ਤੋਂ 1:30 ਵਜੇ ਤੱਕ ਉਹ ਟਰੈਕਟਰ ਉੱਥੇ ਖਲੋਣਗੇ ਔਰ ਮਾਰਚ ਕਰਦੇ ਹੋਏ ਫਿਰ ਵਾਪਸ ਘਰਾਂ ਨੂੰ ਉਹ ਪ੍ਰੋਗਰਾਮ ਕਰਕੇ ਆਉਣਗੇ ਇੱਕ ਤਾਂ ਇਹ ਹੈ ਦੂਸਰਾ ਹੈ ਕਿ ਸਾਡਾ ਜਿਹੜਾ 21 ਦਾ ਜਥਾ 101 ਕਿਸਾਨਾਂ ਦਾ ਅੱਗੇ ਵਧਣਾ ਸੀ ਉਹਨੂੰ ਅਸੀਂ ਪੋਸਟਪੋਨ ਕੀਤਾ ਹੈ 26 ਤੱਕ ਉਹ ਸਰਕਾਰ ਨੂੰ ਅਸੀਂ ਸਮਾਂ ਦਿੱਤਾ ਹੈ ਕਿਉਂਕਿ ਸਰਕਾਰ ਨੇ ਜਿਹੜੀ ਚਿੱਠੀ ਭੇਜੀ ਹੈ ਉਹਦੇ ਵਿੱਚ ਜਿਹੜੀ ਡੇਟ ਦਿੱਤੀ ਹੈ 14 ਤਰੀਕ ਨੂੰ ਬਹੁਤ ਲੇਟ ਹੈ ਛੋ ਅਸੀਂ ਸਮਝਦੇ ਹਾਂ ਮੀਟਿੰਗ ਪਹਿਲਾਂ ਹੋ ਸਕਦੀ ਹੈ ਸਰਕਾਰ ਜਿਹੜਾ ਇੰਡੀਆ ਹੈ ਕਿ ਦਿੱਲੀ ਦੇ ਵਿੱਚ ਚੋਣ ਜਾਬਤਾ ਲੱਗਿਆ ਹੋਇਆ ਹੈ ਇਹ ਗੁੰਮਰਾਹ ਕਰ ਰਹੀ ਹੈ ਜਦ ਕਿ ਸਰਕਾਰ ਆਪਣੇ ਲੋ ਬੜੀਆਂ ਬੜੀਆਂ ਅਨਾਉਂਸਮੈਂਟ ਕਰ ਰਹੀ ਹੈ ਜਿਹਦੇ ਵਿੱਚ ਹੁਣ 8ਵਾਂ ਪੇ ਕਮਿਸ਼ਨ ਜਿਹਦੇ ਵਿੱਚ ਗੋਦੀ ਨਾਲ ਹੀ ਸਾਡਾ ਮੰਨਣਾ ਹੈ ਕਿ ਇਹ ਜਿਹੜੀ ਮੀਟਿੰਗ ਹੈ ਇਹ ਦਿੱਲੀ ਹੋਣੀ ਚਾਹੀਦੀ ਹੈ ਕਿਉਂਕਿ ਦਿੱਲੀ ਸਰਕਾਰ ਨਾਲ ਰਿਲੇਟਡ ਹੈ ਤੇ ਸਾਡੀ ਮੀਟਿੰਗ ਜਿਹੜੀ ਆ ਉਹ ਦਿੱਲੀ ਹੋਵੇ ਤੇ ਉਹ ਮੀਟਿੰਗ ਜਿਹੜੀ ਪ੍ਰਭਾਵਸ਼ਾਲੀ ਜਾਏਗੀ ਔਰ ਉਹ ਵਧੀਆ ਰਹੇਗੀ ਕੋਈ ਕਿੰਤੂ ਪਰੰਤੂ ਨਹੀਂ ਰਹੇਗੀ ਸਰਕਾਰ ਦੀ ਤੇ ਸਾਨੂੰ ਦਿੱਲੀ ਚੰਡੀਗੜ੍ਹ ਆਉਣਾ ਪੈਂਦਾ ਅਸੀਂ ਦਿੱਲੀ ਜਾਣ ਨੂੰ ਤਿਆਰ ਹਾਂ ਉਸ ਤੋਂ ਇਲਾਵਾ ਐਸਕੇਐਮ ਨੇ ਜਿਹੜਾ ਸਾਡਾ ਚੱਲ ਰਿਹਾ ਤਿੰਨਾਂ ਹੀ ਫਾਰਮਾਂ ਦਾ ਇੱਕੇ ਦੀ ਗੱਲ ਉਹਦੇ ਵਿੱਚ ਇਹ ਗੱਲ ਆਈ ਸੀਗੀ ਕਿ ਇਹ ਜਿਹੜਾ ਇੱਕ ਹੈ ਇਹ ਸੰਪੂਰਨ ਇਕਾਂ ਜੱਗ ਘਟੋ ਘਟ ਪ੍ਰੋਗਰਾਮ ਤੇ ਇਕਾਂ ਸ਼ੋਅ ਦੇ ਸਬੰਧ ਦੇ ਵਿੱਚ ਜਿਵੇਂ ਭੰਦੇ ਹਸਾਬ ਨੇ ਦੱਸਿਆ ਕਿ ਸਾਡਾ ਮੰਨਣਾ ਹੈ ਕਿ 24 ਤਰੀਕ ਜਿਹੜੀ ਜਨਰਲ ਬੋਡੀ ਦੀ ਐਸਕੇਐਮ ਦੀ ਮੀਟਿੰਗ ਹੈ ਉਸ ਦੇ ਵਿੱਚ ਐਸਕੇਐਮ ਜ਼ਰੂਰ ਨਿਰਣੇ ਲਏਗਾ ਅਸੀਂ ਤਾਂ ਮੰਗ ਵੀ ਕਰਦੇ ਆ ਕਿ ਸੰਪੂਰਨ ਇਕਾਂ ਕੀਤਾ ਜਾਵੇ ਉਹਨਾ ਬਲੋ ਕੋਈ ਢਿੱਕਾ ਹੋ ਸਕਦਾ ਹੈ ਵੀ ਉਹ ਸੰਪੂਰਨ ਏਕਾ ਉਹਨਾਂ ਦੀ ਮੀਟਿੰਗ ਚ ਪਾਸ ਹੁੰਦਾ ਕਿ ਨਹੀਂ ਹੁੰਦਾ ਪਰ ਸਾਡਾ ਮੰਨਣਾ ਅਸੀਂ ਸੰਪੂਰਨ ਏਕੇ ਲਈ ਬਿਲਕੁਲ ਹੱਥ ਖੋਲੇ ਹੋਏ ਨੇ ਸੰਪੂਰਨ ਏਕਾ ਚਾਹੁੰਦੇ ਆ ਇਹ ਵੱਡੀ ਲੜਾਈ ਹੈ ਸੰਪੂਰਨ ਏਕੇ ਤੋਂ ਬਿਨਾ ਇਹ ਲੜੀ ਨਹੀਂ ਜਾ ਸਕਦੀ ਸੋ ਇਹ ਸੰਪੂਰਨ ਏਕਾ ਕੀਤਾ ਜਾਵੇ ਪਰ ਫਿਰ ਵੀ ਜੇ ਉਹਨਾਂ ਨੂੰ ਲੱਗਦਾ ਕਿ ਪਹਿਲਾਂ ਆਪਾਂ ਘਟੋ ਘਟ ਪ੍ਰੋਗਰਾਮ ਤੇ ਇਕੱਠੇ ਹੋਣਾ ਉਹਦੇ ਵਾਸਤੇ ਵੀ ਅਸੀਂ ਹੱਥ ਖੋਲੇ ਹੋਏ ਨੇ ਸੋ ਉਹਦੇ ਵਾਸਤੇ ਅਸੀਂ ਆਸ਼ਾ ਕਰਦੇ ਆਂ ਇਹ 24 ਤਰੀਕ ਨੂੰ ਐਸਕੇਮ ਵੱਲੋਂ ਇਹ ਸਾਰੇ ਦੇਸ਼ ਵਾਸਤੇ ਕਿਉਂਕਿ ਲੋਕਾਂ ਦੀਆਂ ਭਾਵਨਾਵਾਂ ਨੇ ਔਰ 9 ਤਰੀਕ ਦੀ ਜਿਹੜੀ ਕਾਨਫਰੰਸ ਦੇ ਵਿੱਚ ਵੱਡੀ ਮੋਗੇ ਵਾਲੀ ਦੇ ਵਿੱਚ ਲੋਕਾਂ ਦੀ رائے ਨੇ ਕਿ ਲੋਕ ਰਏ ਵੱਡੀ ਹੋਇਆ ਕਰਦੀ ਹੈ ਲੋਕ ਰਏ ਕਹਿ ਰਹੀ ਹੈ ਕਿ ਸੰਪੂਰਨਿਕਾ ਕੀਤਾ ਜਾਵੇ ਉਤੋਂ ਮਤਾ ਪਾਸ ਕਰਾਇਆ ਗਿਆ ਸੰਪੂਰਨਿਕੇ ਦਾ ਤੇ ਫਿਰ ਆਪਾਂ ਨੂੰ ਲੋਕ ਰੈ ਨੂੰ ਮੰਨਦੇ ਹੋਏ ਸੰਪੂਰਨ ਇਕੇਵਾਰ ਵਧਣਾ ਚਾਹੀਦਾ ਹੈ ਜੇ ਹਜੇ ਕੋਈ ਨਿਕਾ ਲੱਗਦਾ ਤੇ ਘੱਟ ਤੋਂ ਘੱਟ ਮਿਨਿਮਮ ਜਿਹੜਾ ਘੱਟੋ ਘੱਟ ਪ੍ਰੋਗਰਾਮ ਤੇ ਜ਼ਰੂਰ ਕੋਈ ਪੋਜ਼ਿਟਿਵ ਗੱਲ ਆਉਣੀ ਚਾਹੀਦੀ ਹੈ ਇਹ ਸਾਡਾ ਮੰਨਣਾ ਹੈ ਤੇ ਚੌਥੀ ਗੱਲ ਸਰਦਾਰ ਜਗਜੀਤ ਸਿੰਘ ਢੱਲੇਵਾਲ ਦਾ ਜਿਹੜਾ ਮਨਵਰਤ ਸੀਗਾ ਉਸ ਦੇ ਸਬੰਧ ਦੇ ਵਿੱਚ ਸਾਡੀ ਅਪੀਲ ਹੈ ਜਿਵੇਂ ਕਿ ਚਿੱਠੀ ਆਈ ਹੈ ਸਰਕਾਰ ਦੀ ਉਹਨਾਂ ਨੇ ਵੀ ਅਪੀਲ ਕੀਤੀ ਹੈ ਉਹਨੂੰ ਅਸੀਂ ਪੜਦੇ ਹੋਏ ਵੇਖਿਆ ਔਰ ਡਾਕਟਰ ਸਵੇਮਾਨ ਜੀ ਨੇ ਸਪਸ਼ਟ ਕਿਹਾ ਕਿ 14 ਤਰੀਕ ਤੱਕ ਰਹਿਣਾ ਬਿਨਾਂ ਰੋਟੀ ਤੋਂ ਸੰਭਵ ਨਹੀਂ ਹੈਗਾ ਦਵਾਈਆਂ ਸਾਰੇ ਨਹੀਂ ਰਿਆ ਜਾ ਸਕਦਾ ਮੈਡੀਕਲ ਫੀਡ ਜਿਹਨੂੰ ਆਪਾਂ ਕਹਿ ਰਹੇ ਹਾਂ ਉਹਦੇ ਸਾਰੇ ਨਹੀਂ ਰਿਆ ਜਾ ਸਕਦਾ ਤੇ ਫਿਰ ਸਾਡਾ ਮੰਨਣਾ ਹੈ ਕਿ ਲੜਾਈ ਵੱਡੀ ਹੈ ਮੋਰੇ ਜ਼ਾਬਰ ਸਰਕਾਰ ਹੈ ਉਹਦੇ ਨਾਲ ਲੜਨੇ ਵਾਸਤੇ ਸਾਡੇ ਆਗੂ ਜਿਹੜੇ ਸਾਡੇ ਚ ਵੱਡੇ ਆਗੂ ਮੌਜੂਦ ਰਹਿਣੇ ਚਾਹੀਦੇ ਨੇ ਸ਼ੋ ਸਾਡੀ ਅਪੀਲ ਹੈ ਕਿ ਸਰਦਾਰ ਜਗਜੀਤ ਸਿੰਘ ਜੀ ਢੱਲੇਵਾਲ ਸਾਹਿਬ ਉਹ ਆਪਣਾ ਖਾਣਾ ਪੀਣਾ ਬਿਲਕੁਲ ਦਰੁਸਤ ਕਰਨ ਵੱਡੀ ਲੜਾਈ ਹੈ ਜਿਵੇਂ ਡਾਕਟਰਾਂ ਨੇ ਰਾਏ ਦਿੱਤੀ ਐਸੀ ਨਹੀਂ ਜਾਣਦੇ ਪਰ ਡਾਕਟਰ ਕਹਿ ਰਹੇ ਨੇ ਕਿ ਇਹ ਮੈਡੀਕਲ ਫੀਡਾ ਕੰਮ ਨਹੀਂ ਚੱਲ ਸਕਦਾ 14 ਤੱਕ ਤੇ ਇਹਦੇ ਵਾਸਤੇ ਆਪਾਂ ਨੂੰ ਰੋਟੀ ਖਾਣੀ ਪਵੇਗੀ ਸੋ ਸਾਡਾ ਮੰਨਣਾ ਹੈ ਕਿ ਆਪਣਾ ਖਾਣਾ ਪੀਣਾ ਠੀਕ ਕਰਨ ਤਾਂ ਕਿ ਉਹ ਬਿਲਕੁਲ ਤੰਦਰੁਸਤ ਹੋ ਕੇ ਸਾਡੇ ਨਾਲ ਜਿਹੜੀ ਅਗਲੀ ਮੀਟਿੰਗ ਜਦੋਂ ਵੀ ਹੋਣ ਅਸੀਂ ਅਪੀਲ ਕੀਤੀ ਹੈ ਜਿਹੜੀ ਵੀ ਮੀਟਿੰਗ ਤੈਅ ਹੁੰਦੀ ਹੈ ਜਿਹੜੀ ਵੀ ਜਾਂ ਮੀਟਿੰਗ ਜੇ ਆਪਾਂ ਜਾਣੇ ਆ ਦੋਨੇ ਫਾਰਮ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨਾਲ ਸਾਡੇ ਜਾਨ ਸ਼ੋਹੇ ਬੇਨਤੀਆਂ ਸਨ ਸਾਡੀਆਂ ਅੱਜ ਦੀਆਂ ਜਿਹੜੇ ਪ੍ਰੋਗਰਾਮਾਂ ਤੇ ਹੁਣ ਮੈਂ ਬੇਨਤੀ ਕਰਾਂਗਾ ਤੇਜ ਵੀਰ ਸਿੰਘ ਜਿਹੜੀ ਸਾਡੇ ਹਰਿਆਣੇ ਤੋਂ ਸਾਥੀ ਹਾਂ ਮੈਂ ਇਸੇ ਕੰਮ ਨੂੰ ਹਾਂਜੀ ਧੰਨਵਾਦ ਸਭੀ ਦਾ ਸਭ ਤੋਂ ਪਹਿਲੇ ਤਾਂ ਇਹ ਹੈ ਕਿ ਕੇਐਮ ਪੂਰੀ ਤਰ੍ਹਾਂ ਸੇ ਚਿੰਤਿਤ ਹੈ ਕਿਉਂਕਿ ہمارا ਤਜਰਬਾ ਨਹੀਂ ਹੈ ਮੈਡੀਕਲ ਲਾਈਨ ਦਾ कि जैसा कि स्वामान साहब की वीडियो से हमें पता चला है कि उनके टीम उनकी देखरेख में थी वो बोल रहे हैं कि अकेली मेडिकल फीड से 14 फरवरी तक पहुंचना संभव नहीं है उनके साथ उनको पौषिक आहार की भी जरूरत है और हम इस बात के लिए पूरे सोहर्द हैं तो, तो पौषिक आहार का इंतजाम साथ के साथ जो डॉक्टरों का एक पैनल तय हुआ है वो भी जाकर उनकी जो एम की तरफ से जा रहा है वो भी उनकी जो चेकअप करेगा मेडिकल चेकअप करेगा गारंटी कानून सबसे जरूरी चीज है नहीं तो ऐसे से प्रहार लगातार होते रहेंगे भविष्य में भी होते रहेंगे तो उनके साथ साथ जैसे हमारा नए एग्रीकल्चर फोरम के ऊपर बात है हम उसके लिए पूरी तरह से वचनबद्ध है और है ये हम कहीं पर भी छोड़ने वाली बात ही नहीं है कि जैसे पंजाब सरकार ने किया है पूरे देश के अंदर सरकारों से अपील करके इसको रद्द करवाने की बात हमारी संजय रूप में चलेगी लेकिन जो न्यूनतम प्रोग्राम है और अधिकतम एकता उसके लिए एसके एम चौबीस तारीख को विचार विमर्श कर कर और हो सकता है कि वो छब्बीस से पहले इसका एक मसौदा पूरे देश के अंदर तैयार कर ले और वो जो हमारे ट्रैक्टर मार्च वाली कॉल है वो सांझे रूप में उभर कर वो सामने चौबीस तारीख तक आ सकती है अब इसके साथ ही लेकिन जो हमारी ये कॉले है बीजेपी के एम मंत्रियों के घरों का ग्राफ साइलों का ग्राफ कार्यालय का ग्राफ मॉलो बड़े कॉरपोरेट मॉल रिलायंस अडानी अवानी के जो मॉल हैं उनको उनके घर की ये पूरे देश के किसानों के लिए कॉल है ये सिर्फ पंजाब के लिए नहीं जहाँ पर भी जो संभव हो सकता है चाहे वो राजस्थान के लिए हो चाहे जा, वो राजस्थान के लिए हो चाहे वो हरियाणा के लिए बहुत ज्यादा तेज करेंगे और अब आर पार की लड़ाई की जरूरत है और उसी आर पार की लड़ाई को जरूरत हो गए हम खनौरी और शंभू मोर्चे पर आने वाले दिनों के अंदर कल से ही वो बड़े काफले आने ये प्रोग्राम ਹਰ ਘਰ ਘਰ ਦੇ ਵਿੱਚੋਂ ਆਪਣੇ ਟਰੈਕਟਰਾਂ ਨੂੰ ਬਾਹਰ ਕੱਢ ਕੇ ਕਿਸਾਨ ਮੋਰਚਿਆਂ ਦਾ ਜੋ ਦਿੱਤਾ ਹੋਇਆ ਪ੍ਰੋਗਰਾਮ ਆ ਉਹਨੂੰ ਸਫਲ ਕਰਨ ਲਈ ਤੁਰਨਾ ਚਾਹੀਦਾ ਹੈਗਾ ਦੂਜੀ ਗੱਲ ਜਿਹੜੀ ਸਪਸ਼ਟ ਤੌਰ ਤੇ ਬਹੁਤ ਸਾਰੇ ਲੋਕਾਂ ਦੇ ਅੰਦਰ ਇਹ ਸਵਾਲ ਹੈ ਵੀ ਕਿਤੇ ਨਵੀਂ ਜਿਹੀ ਧਾਲ ਲਾ ਕੇ ਲਾਗੂ ਕਰਨਾ ਚਾਹੀਦਾ ਹੈ ਤਾਂ ਕਿ ਅਸੀਂ ਜਿਹੜੀਆਂ ਐਮਐਸਪੀ ਫਰੀਦ ਦੀ ਗਾਰੰਟੀ ਦੇ ਕਾਨੂੰਨ ਨਾਲ ਸੰਬੰਧਿਤ ਮੰਗਾ ਕਰਜ਼ੇ ਵਾਲੀਆਂ ਮੰਗਾ ਤੇ ਲੜ ਰਹੇ ਆ ਤੇ ਹੋਰ ਇਹਦੇ ਨਾਲ तमाम ਮੰਗਾਂ ਜੁੜੀਆਂ ਨੇ ਬੁਨਿਆਦੀ ਮੰਗਾਂ ਇਹਨਾਂ ਨੂੰ ਹੱਲ ਕਰਾਉਣ ਲਈ ਜ਼ੋਰ ਲਾਉਣਾ ਚਾਹੀਦਾ ਹੈ ਇਦੋਂ ਵੀ ਹੋਰ ਤਕੜੇ ਹੋ ਕੇ ਸੰਘਰਸ਼ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਆਪਣੀਆਂ ਮੰਗਾਂ ਮਨਵਾਉਣ ਲਈ ਕੇਂਦਰ ਸਰਕਾਰ ਤੇ ਦਬਾਅ ਬਣਾ ਸਕੀਏ ਤੁਹਾਡਾ ਤਾਂ ਆ ਇੱਕ ਗੱਲ ਰਹਿ ਗਈ ਸੀ ਵੀ ਅਸੀਂ ਲਗਭਗ ਮੋਰਚਿਆਂ ਨੂੰ ਤਕੜਾ ਕਰਨ ਵਾਸਤੇ ਪਹਿਲਾਂ ਵੀ ਐਲਾਨ ਕੀਤਾ ਜਿਵੇਂ ਦੱਸਤਾ ਕੱਲ ਵੀ ਸਾਡੇ ਜਥਾ ਇੱਥੇ ਪਹੁੰਚੂਗਾ ਵੱਡਾ ਕਾਫਲਾ 21 ਨੂੰ ਔਰ 29 ਨੂੰ ਸ਼ਰੂਆਊਟ ਪੂਰੇ ਪੰਜਾਬ ਚੋ ਇਹ ਇਹ ਜਥੇ ਜਿਹੜੇ ਆ ਟਰੈਕਟਰ ਟਰਾਲੀਆਂ ਰਾਹੀਂ ਸ਼ੰਭੂ ਬਾਟਰ ਤੇ ਆਉਣਗੇ ਅਸੀਂ ਅਪੀਲ ਕੀਤੀ ਸੀ ਵੀ ਹਰ ਪਿੰਡ ਚੋਂ ਇੱਕ ਟਰੈਕਟਰ ਟਾਲੀ ਆਵੇ ਤੇ ਇਹ ਦੇਖੋ ਦਵਾ ਔਰ ਤੁਸੀਂ ਦੇਖੋ ਕਿ ਅਸੀਂ ਜੰਡਿਆਲਾ ਗੁਰੂ ਵੀ 22 ਨੂੰ ਪ੍ਰੈਸ ਕਾਨਫਰੰਸ ਕਰਾਂਗੇ ਤੁਹਾਨੂੰ ਉੱਚ ਮਜ਼ਬੂਤ ਕਰਨ ਵਾਲੇ ਹੋਰ ਪ੍ਰੋਗਰਾਮ ਵੀ ਤੁਹਾਨੂੰ ਨਜ਼ਰ ਆਉਣਗੇ ਵੀ ਇਹ ਕਿਵੇਂ ਮਜ਼ਬੂਤ ਕਰਨਾ ਹੈਗਾ ਕਿਵੇਂ ਨਜ਼ਰ ਆ ਰਿਹਾ ਅਸੀਂ ਇੱਕ ਅਪੀਲ ਕਰਦੇ ਆ ਵੀ ਜੇ ਪੂਰੇ ਦੇਸ਼ ਭਰ ਦੇ ਵਿੱਚ ਲੱਖਾਂ ਟਰੈਕਟਰ ਛੜ ਨਿਕਲ ਆਏ ਜਿਵੇਂ ਪੰਜਾਬ ਬੰਦ ਹੋਇਆ ਜਿਵੇਂ ਚਾਰ ਦੀ ਮਹਾ ਪੰਚਾਇਤ ਹੋਈ ਉਹਨੇ ਸਰਕਾਰ ਨੂੰ ਝੜਕਣ ਲਾ ਦਿੱਤਾ ਅਸੀਂ ਕਹਿੰਦੇ ਹੋ ਸਕਦਾ ਕਿਤੇ ਫੰਡਾ ਫੰਡਾ ਦੀ ਪਿੰਡਾਂ ਤੇ ਘਾਟ ਹੁੰਦੀ ਹੈ ਥੋੜਾ ਸਾਡੀ ਅਪੀਲ ਆ ਵੀ ਕਿ 1-2000 ਰੁਪਇਆ ਕੋਲੋਂ ਖਰਚ ਖੁਚ ਕੇ ਭਾਈ ਜੇ ਇਹ ਲੱਖਾਂ ਟਰੈਕਟਰ ਦੇਸ਼ ਲੈਵਲ ਤੇ ਨਿਕਲੇ ਪੰਜਾਬ ਚ ਨਿਕਲੇ ਤਾਂ ਇਹ ਜਿਹੜੀ ਵਾਰ ਗੱਲਬਾਤ ਹੋਣੀ ਆ ਉਹਦੇ ਵਿੱਚ ਇਹ ਨਵੇੜਾ ਕਰਨ ਵਿੱਚ ਸਹਾਇਤਾ ਕਰਨਗੇ ਜੋ ਸਾਨੂੰ ਲੱਗਦਾ ਹਾਂਗਾ ਲੋਕ ਲੋਕਾਂ ਦੀ ਲਾਮਬੰਦੀ ਬਹੁਤ ਵੱਡਾ ਪ੍ਰੈਸ਼ਰ ਸਰਕਾਰ ਤੇ ਪਾਉਂਦੀ ਹੁੰਦੀ ਆ ਧੰਨਵਾਦ ਜੀ ਐਸਕੇਮ ਨੌਨ ਪੋਲਿਟਿਕਲ ਦੇ ਲੀਡਰਾਂ ਨਾਲ ਗੱਲ ਹੋਈ ਹੈ ਕਿ ਮਰਨ ਮਰਤੇ ਕਦਮ ਕੱਢੇ ਡਲੇਵਾਲ ਸਾਹਿਬ ਦੇਖੋ ਤੇ ਜਿੱਥੋਂ ਤੱਕ ਸਵਾਲ ਹੈਗਾ ਵਾ ਆਪਣਾ ਇਹ ਦਾ ਆਪਾਂ ਅਪੀਲ ਕਰਨੀ ਸੀ ਅਪੀਲ ਕਰਨ ਦਾ ਸਰਕ ਨੂੰ ਹੱਕ ਆ ਹੁਣ ਅਪੀਲ ਤੇ ਮਤਲਬ ਜਿਹੜਾ ਵਾ ਉਹ ਲਿਖ ਵੀ ਦਿੱਤਾ ਵਾ ਆਪਾਂ ਠੀਕ ਆ ਅੱਗੇ ਮੈਨੂੰ ਲੱਗਦਾ ਵਾ ਵੀ ਇਹ ਆਸ ਆ ਮੈਨੂੰ ਵੀ ਅਪੀਲ ਮੰਗੀ ਸਰ ਤੁਸੀਂ ਉਸ ਦਿਨ ਮੀਟਿੰਗ ਦੇ ਵਿੱਚ ਵੀ ਸੀਗੇ ਜਦੋਂ ਸੈਂਟਰ ਦੇ ਜਿਹੜੇ ਅਧਿਕਾਰੀ ਆਏ ਸੀਗੇ ਜਦੋਂ ਮੀਟਿੰਗ ਖਤਮ ਹੋਈ ਉਸ ਤੋਂ ਬਾਅਦ ਤੁਸੀਂ ਸਟੇਜ ਤੇ ਨਹੀਂ ਦਿਖੇ ਸਾਰੇ ਤੁਸੀਂ ਕੋਈ ਵੀ ਕੇਐਮ ਦਾ ਸਾਨੂੰ ਲੀਡਰ ਉੱਤੇ ਸਟੇਜ ਤੇ ਨਹੀਂ ਦਿਖਿਆ ਮੈਂ ਉਹਦਾ ਸਵਾਲ ਪੁੱਛ ਰਿਹਾ ਕਿ ਤੁਸੀਂ ਮੀਟਿੰਗ ਦੇ ਵਿੱਚ ਵੀ ਆਹੀ ਜਿਹੜੇ ਤੁਹਾਡੇ ਜਿਹੜੇ ਐਪਰੀਹੈਂਸ਼ਨ ਸੀਗੇ ਜਾਂ ਤੁਹਾਡੇ ਜਿਹੜੇ ਤੁਹਾਨੂੰ ਲੱਗਦਾ ਸੀ ਮੀਟਿੰਗ ਜਲਦੀ ਹੋਣੀ ਚਾਹੀਦੀ ਹੈ ਤੇ ਦਿੱਲੀ ਚ ਹੋਣੀ ਚਾਹੀਦੀ ਤੁਸੀਂ ਮੀਟਿੰਗ ਚ ਵੀ ਕਿਹਾ ਗੱਲਾਂ ਔਡੀਓ ਤੇ ਨਹੀਂ ਮੰਨੀ ਗਈ ਤੁਹਾਨੂੰ ਲੱਗਦਾ ਹੁਣ ਫੇਰ ਅਪੀਲ ਕਰ ਰਹੇ ਹੋ ਉਹਨਾਂ ਨੂੰ ਐਸਕੇਮ ਨਾਨ ਪੋਲਿਟਿਕਲ ਨੂੰ ਦੋ ਕੰਮ ਹੈ ਐ ਇਹ ਇਹ ਉਹਨਾਂ ਨੂੰ ਨਹੀਂ ਹੈਗੀ ਸਰਕਾਰ ਨਾਲ ਗੱਲਬਾਤ ਹੈਗੀ ਮੰਗ ਆ ਸਾਡੀ ਸਰਕਾਰ ਕੋਲੇ ਕੰਡੀਸ਼ਨ ਕੋਈ ਨਹੀਂ ਹੈਗੀ ਅਸੀਂ ਉਹਦੇ ਲਈ ਸਰਕਾਰ ਨੂੰ 26 ਤੱਕ ਦਾ ਸਮਾਂ ਵੀ ਦੇਤਾ ਕਿਉਂਕਿ ਮੀਟਿੰਗ ਦਾ ਜਿਹੜਾ ਮਸਲਾ ਵਾਹ ਸਰਕਾਰ ਨਾਲ ਸਾਡਾ ਕੋਈ ਦੋਵਾਂ ਫਾਰਮਾ ਦਾ ਅਪਰਚੂ ਨਹੀਂ ਹੈਗਾ ਤੋਂ ਇਸ ਕਰਕੇ ਸਾਡਾ ਮੰਗ ਕਰਨਾ ਔਰ ਆਪਣੀ ਪਬਲਿਕ ਪਲੇਟਫਾਰਮ ਤੇ ਗੱਲ ਰੱਖਣ ਦਾ ਹੱਕ ਹੈ ਉਸ ਵਿੱਚੋਂ ਅਸੀਂ ਰੱਖੀ ਹੈਗੀ ਏਜੰਸੀਆਂ ਬਾਰੇ ਤੁਸੀਂ ਗੱਲ ਕੀਤੀ ਸੀ ਜਿਹੜੀ ਵੀਡੀਓ ਪਾਈ ਕਿ ਦੋਵੇਂ ਫਾਰਮਾਂ ਦੇ ਵਿੱਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਕਿਹੜੀਆਂ ਏਜੰਸੀਆਂ ਆ ਦੇਖੋ ਤੇ ਕਿਵੇਂ ਫਾਰਮਾਂ ਤਾਂ ਨਹੀਂ ਮੈਂ ਕਿਹਾ ਮੈਂ ਵੀਡੀਓ ਪਾਈ ਹੈਗੀ ਦੇਖੋ ਜਿੱਥੋਂ ਤੱਕ ਸਰਕਾਰਾਂ ਦਾ ਕੋਸ਼ਿਸ਼ ਹੁੰਦੀ ਆ ਸਰਕਾਰਾਂ ਦੇ ਵਿੱਚ ਕੁਝ ਖਾਸ ਅਫਸਰ ਲਾਏ ਜਾਂਦੇ ਹੁੰਦੇ ਆ ਔਰ ਜੇ ਅਸੀਂ ਜਨਤਕ ਤੌਰ ਤੇ ਲੋਕਾਂ ਨੂੰ ਸचेत ਨਹੀਂ ਕਰਦੇ ਹੈਗੇ ਵੀ ਇਹ ਵੀ ਹੋ ਰਿਹਾ ਠੀਕ ਹੈ ਕਹਿੰਦਾ ਵੀ ਇਹ ਇਹ ਕੋਸ਼ਿਸ਼ ਕਰ ਰਹੇ ਹੈ ਇੱਕ ਜਨਤਾ 'ਚ ਮੈਸੇਜ ਕਨਵੇ ਕਰਨਾ ਹੁੰਦਾ ਔਰ ਏਜੰਸੀਆ ਕਹ ਲਾ ਇਹ ਨਹੀਂ ਕਰ ਲਿੰਗੇ ਮੈਂ ਇੱਕ ਸਪਸ਼ਟ ਕਹਿਣਾ ਮੰਨ ਲਓ ਸਰਬੰਸ ਸਿੰਘ ਪੰਦੇਰੀਆ ਇਹਨੂੰ ਵੱਡਾ ਮਹਾਂਪੁਰਸ਼ ਬਣਾਉਂਦਾ ਜਾਂ ਤਨ ਠੀਕ ਹੈ ਨਾ ਇੱਕ ਦੇ ਹੱਥ ਆ ਗਈ ਨਾ ਗੱਲ ਅਸੀਂ ਕਹਿੰਦੇ ਸਾਰੇ ਬਰਾਬਰ ਆ ਜਿਹੋ ਜੇ ਸਾਰੇ ਲੀਡਰ ਆ ਸਰੂਨ ਪੰਦੇਰ ਵੀ ਉਹੋ ਜਿਹਾ ਇੱਕ ਆ ਲੋਕ ਜਾਗਦੇ ਰਹਿਣ ਜਦੋਂ ਸਮੂਥਲੀ ਫੈਸਲਾ ਹੁੰਦਾ ਉਹ ਵਾਜਬ ਹੁੰਦਾ ਇਕੱਲੇ ਕਰੇ ਦਾ ਫੈਸਲਾ ਵਾਜਬ ਨਹੀਂ ਹੁੰਦਾ ਅਸੀਂ ਲੋਕਾਂ ਚ ਇੱਕ ਮੈਸੇਜ ਕਹਿ ਕੇ ਜੋਰ ਸਰਕਾਰ ਦਾ ਜੋਰ ਲੱਗਿਆ ਉਹ ਵੀ ਪਬਲਿਕ ਪਲੇਟਫਾਰਮ ਤੇ ਰੱਖਣਾ ਚਾਹੁੰਦੇ ਇਹਦਾ ਮਤਲਬ ਇਹ ਸੀ ਆਪਕੋ ਸਟੇਟ ਦੇ ਕਿ ਸੈਂਟਰ ਦੇ ਨਹੀਂ ਦੋਵਾਂ ਦੇ ਹੀ ਹੁੰਦੇ ਆ ਜੀ ਇਹ ਸਟੇਟ ਕਦੀ ਕਮਜ਼ੋਰ ਨਹੀਂ ਹੁੰਦਾ ਇਹ ਕਿ ਹਾਕਮ ਹੈ ਅਸਲ ਅਸਲ ਵਿੱਚ ਕੀ ਹੈ ਇੱਕ ਇੱਕ ਚੀਜ਼ ਪਰ ਔਰ ਗੌਰ ਦੇ ਰਹੇ ਹਟ ਜਾਂਦੇ ਕਿ ਸਰਕਾਰ ਜਦ ਕਿਸਾਨ ਐਮਐਸਪੀ ਮੰਗਤੇ ਹਨ ਤਾਂ ਉਸਕੇ ਲਈ ਬੋਲਤੀ ਹੈ ਕਿ ਬਜਟ ਨਹੀਂ ਹੈ ਆਲਾ ਐਮਐਸਪੀ ਲੀਗਲ ਗਾਰੰਟੀ ਕਰਉਂਦੀ ਉਹਨਾਂ ਦੀ ਸਸਤਾ ਕਹਿ ਰਹੀਆਂ ਨੇ ਸਰਕਾਰ ਦੀਆਂ ਵੀ 20000 ਕਰੋੜ ਰੁਪਏ ਦਾ ਚਾਹੀਦਾ ਸਿਰਫ ਸਾਡੇ ਵਾਰੀ ਰੌਲਾ ਵੀ ਇੰਨੇ ਲੱਖ ਕਰੋੜ ਲੱਜੂ ਜੀ ਆਹ ਹੋਜੂ ਜੀ ਉਹ ਹੋਜੂ ਜੀ ਤੋਂ ਮੈਂ ਕਿਹਾ ਹੁਣ ਇਹ ਧੋਗਲੀ ਨੀਤੀਆਂ ਸਰਕਾਰ ਦੀ ਤਾਂ ਹੈ ਇਹ ਇਹ ਕੋਈ ਏਜੰਸੀ ਕਾ ਨਹੀਂ ਹੈ ਇਹ ਕਿਸੇ ਯੂਨੀਅਨ ਕਾ ਨਹੀਂ ਹੈ ਇਹ ਸਹਿਕਾਰੀ ਸੰਸਥਾ ਕਾ ਡਾਟਾ ਹੈ ਕਿ 6000 ਕਰੋੜ ਰੁਪਏ ਚਾਹੀਏ ਔਰ ਉਸਕੇ ਅੰਦਰ ਸੇ ਵੀ ਅਗਰ ਜੋ 80% ਜੋ 16 ਫਸਲੇ ਹੈ ਉਹਨਾਂ ਕੇ ਲਈ 4000 ਕਰੋੜ ਰੁਪਏ ਚਾਹੀਏ ਸਰ ਐਸਕੇਐਮ ਨੇ ਡਿਮਾਂਡ ਹੈਗੀ ਸੀਗੀ ਵੀ ਜੇ ਨਵਾਂ ਖਰੜਾ ਕਾਨੂੰਨ ਜਿਹੜਾ ਆਇਆ ਹੈਗਾ ਉਹਨੂੰ ਤੁਸੀਂ 12 ਮੰਗਾਂ ਦੇ ਵਿੱਚ ਇਨਕਲੂਡ ਕਰ ਲਓ ਹੈਗੇ ਤੁਸੀਂ ਕਹਿੰਦੇ ਤੁਸੀਂ ਵੀ ਲੜ ਰਹੇ ਹੋ ਤੇ ਮਿਨੀਮਮ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਉਹਨਾਂ ਨਾਲ ਤਾਲਮਿਲ ਹੋਣਾ ਚਾਹੀਦਾ ਤਾਂ ਤੁਹਾਨੂੰ ਕੀ ਲੱਗਦਾ ਤੁਸੀਂ ਇਨਕਲੂਡ ਕਿਉਂ ਨਹੀਂ ਕਰ ਰਹੇ ਜੀ ਸੁਵਿੰਦਰ ਭਾਈ ਨੇ ਕਲੀਅਰ ਕਰਤਾ ਹੈ ਢਿੱਕਾ ਨਹੀਂ ਹੈ ਢਿੱਕਾ ਨਹੀਂ ਹੈ ਅਸੀਂ ਲੜ ਰਹੇ ਹਾਂ ਅਸੀਂ ਇਸ ਲਈ ਸਾਡੇ ਫੋਰਮਾਂ 'ਚ ਹੀ ਆ ਗਰੀ ਆ सवाल यह एकता समुच्ची होवे के कट्टोक ये फैसला हाले बाकी है, और नहीं, है। नहीं जो खड़ने वाली बात है जो नया नया एग्रीकल्चर फोरम है उस पर तो कोई शंका ही नहीं है उसके तो हम पूरी तरह विरुद्ध है लेकिन जो कार्यक्रम देने वाली बात है कि उनका है कि हम न्यूनतम और हमारा है और जनता की बाज है कि अधिकतम एकता हो और समुची एकता हो और सब लोग एक साथ लड़ते हुए दिखें और वो ग्राउंड पे वो कॉलेज आए एक साथ आए ਜੀ ਕੰਦੇਰ ਸਾਹਿਬ ਬੀਜੇਪੀ ਦਾ ਜਿਹੜਾ ਇੰਟੈਲੈਕਚੁਅਲ ਵਰਗ ਹੈ ਉਹ ਇੱਕ ਜਨ ਹੋਰ ਕਹਿੰਦਾ ਉਹ ਕਹਿੰਦੇ ਨੇ ਕਿ ਸੈਂਟਰਲ ਪੋਲ ਦੇ ਵਿੱਚ ਐਮਐਸਪੀ ਦੀ ਜਿੰਨੀ ਕੀਲੀ ਤੋਂ ਹੋਣੀ ਹੈ ਜੇਕਰ ਐਮਐਸਪੀ ਪੂਰੇ ਦੇਸ਼ ਦੇ ਵਿੱਚ ਲਿਗਲਾਈਜ਼ ਕਰਦੀ ਹੈ ਐਮਐਸਪੀ ਨੂੰ ਤਾਂ ਐਮਐਸਪੀ ਪੂਰੇ ਦੇਸ਼ ਦੇ ਵਿੱਚ ਤੇ ਜਿਹੜੀ ਖਰੀਦ ਪੰਜਾਬ ਦੇ ਵਿੱਚੋਂ ਹੁੰਦੀ ਹੈ ਹਰਿਆਣਾ ਦੇ ਵਿੱਚੋਂ ਉਹ ਚੀਜ਼ ਆ ਪਰ ਵੈਸੇ ਯੂਪੀ ਦੇ ਵਿੱਚੋਂ ਹੁੰਦੀ ਹੈ ਉਹ ਤਿੰਨੋਂ ਸੂਬਿਆਂ ਦੇ ਵਿੱਚ ਖਰੀਦ ਘਟ ਚੁੱਕੀ ਕੱਲ ਨੂੰ ਕਹਿੰਦੇ ਕਿ ਫੇਰ ਕਿਸਾਨ ਧਰਨੇ ਲਾ ਲੈਣਾ ਕਿ ਇਹ ਗੱਲ ਕਿ ਹੈ ਕਿ ਇਹ ਸਾਡੀ ਮੰਡੀਆਂ ਦੇ ਵਿੱਚ ਫਸਲ ਰੋਲ ਰਹੀ ਹੈ ਹੁਣ ਕਾਨੂੰਨ ਵੀ ਬਣ ਗਿਆ ਐਮ ਐਸ ਪੀ ਦੇ ਉੱਪਰ ਚੁੱਤੀ ਫੇਰ ਨਹੀਂ ਜਾਂਦੇ ਉਹ ਕਹਿੰਦੇ ਪਰ ਜਿਹੜੀ ਖਰੀਦ ਸੈਂਟਰ ਕੋਲ ਦੇ ਵਿੱਚ ਹੁੰਦੀ ਹੈ ਉਹ ਘਟ ਗਈ ਦੇਖੋ ਦੋ ਆ ਮੈਨੂੰ ਲੱਗਦਾ ਦੇਸ਼ ਨੂੰ ਗੁੰਮਰਾਹ ਕਰਨਾ ਆਰਐਸएस ਨੂੰ ਭਾਜਪਾ ਨੂੰ ਬਹੁਤ ਆਉਂਦਾ ਸਵਾਲ ਤੇ ਆ ਵੀ ਜਦੋਂ ਦੇਸ਼ ਦੀ ਪਾਰਲੀਮੈਂਟਿਕ ਸੰਵਿਧਾਨ ਦਾ ਹਿੱਸਾ ਬਣਾ ਦੂ ਕਾਨੂੰਨ ਕ੍ਰਿਮੀਨਲ ਲਾ ਬਣਿਆ ਕਾਰਵਾਈ ਹੁੰਦੀ ਆ ਨਾ ਠੀਕ ਹੈ ਨਾ ਤਾਂ ਜਦੋਂ ਲਾ ਬਣ ਜੂਗਾ ਫਿਰ ਇਹ ਗੱਲ ਕਹਿਣੀ ਵੀ ਖਰੀਦੀ ਨਹੀਂ ਜਾਊਗੀ ਇਹ ਝੂਠ ਬੋਲਣਾ ਦੇਸੂ ਇੱਕ ਤਾਂ ਪਹਿਲੀ ਗੱਲ ਦੂਜਾ ਪੰਜਾਬ ਦੀ ਸਮੱਸਿਆ ਪੰਜਾਬ ਤਾਂ ਚਾਹੁੰਦਾ ਬਈ ਝੋਨੇ ਨੂੰ ਲੈ ਕੇ ਉਹਦਾ ਹੇਠਲਾ ਜ਼ਮੀਨ ਦਾ ਪਾਣੀ ਖਤਮ ਹੋ ਗਿਆ ਹਰਿਆਣਾ ਦਾ ਵੀ ਹੋ ਗਿਆ ਸਾਨੂੰ ਅਸੀਂ ਤੇ ਕਹਿੰਨੇ ਬਈ ਮਾਂ ਦੇਉ ਪੁੱਤੋ ਬਈ 8500 ਨੂੰ ਮੂੰਗੀ ਖਰੀਦੋ ਇੱਕ ਵੱਡਾ ਹਿੱਸਾ ਉਧਰ ਜਾਊਗਾ ਅਸੀਂ ਤਾਂ ਕਹਿੰਨੇ ਵੀ ਤੇਲ ਬੀਜ ਖਰੀਦ ਲਓ ਦਾਲਾਂ ਖਰੀਦ ਲਓ ਅਸੀਂ ਝੋਨੇ 'ਚੋਂ ਖਰਬੂਜਾ ਲੈਣਾ ਸਾਨੂੰ ਐਵੇਂ ਖਾਮ ਖਾਮ ਮੂੰਹ ਗੱਲਾਂ ਕਢਾਉਂਦੇ ਆ ਤੋ ਸਾਨੂੰ ਤਾਂ ਭਈ ਤਈਆਂ ਫਸਲਾਂ ਤੇ ਐਮਐਸਪੀ ਲੀਗਲ ਗਾਰੰਟੀ ਕਾਨੂੰਨ ਪਹਿਲੇ ਦੌਰ 'ਚ ਬਣਾ ਦਿਓ ਦੂਜਾ ਹੋ ਜੂ ਤੋ ਉਹ ਕਿਉਂਕਿ ਜਿਹੜੀ ਚੱਲ ਰਹੀ ਡਿਬੇਟ ਐ ਉਹਨੂੰ ਡੀਰੇਲ ਕਰਨਾ ਭਾਜਪਾ ਨੇ ਉਹ ਡੀਰੇਲ ਕਰ ਲਈ ਗੱਲਾਂ ਕਰਦੇ ਨੇ ਤੋ ਇਸ ਕਰਕੇ ਮੈਨੂੰ ਲੱਗਦਾ ਉਹਨਾਂ ਉਹਨਾਂ ਦੇ ਜਿਹੜੇ ਤੱਥ ਨੇ ਉਹ ਠੀਕ ਨਹੀਂ ਹੈਗੇ ਖਾਸ ਕਰਕੇ ਜਾਖੜ ਸਾਹਿਬ ਵਰਗੇ ਬੰਦੇ ਕਿ ਤਾ ਬੋਲਦੇ ਹਨ ਨਾ ਅਰਸਤ ਦੀ ਗੱਲ ਸਾਨੂੰ ਜਿਆਦਾ ਦੁੱਖ ਹੁੰਦਾ ਪੰਜਾਬ ਦੇ ਜੰਮੇ ਦੇ ਪੰਜਾਬ ਦੇ ਪਲੇ ਦੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਲੀਡਰ ਬਣਾਇਆ ਪੰਜਾਬ ਦਾ ਪਾਣੀ ਪੀਤਾ ਖਾਦਾ ਪੀਤਾ ਤੁਸੀਂ ਨਾ ਬੋਲਿਆ ਕਰੋ ਪੰਜਾਬ ਵਾਲਿਆਂ ਨੂੰ ਨਹੀਂ ਬੋਲਣਾ ਚਾਹੀਦਾ ਜਿਵੇਂ ਤੁਸੀਂ ਢੱਲੇਵਾਲ ਸਾਹਿਬ ਦਾ ਜ਼ਿਕਰ ਕੀਤਾ ਕਿ ਉਹ ਮੈਡੀਕਲ ਸਪਲਾਈਸ ਲੈਣ ਉਹਦੇ ਨਾਲ ਨਾਲ ਖਾਣ ਪਾਣ ਦਾ ਵੀ ਇੰਤਜ਼ਾਮ ਕਰਨਾ ਤੁਸੀਂ ਜਾ ਕੇ ਵੀ ਉੱਥੇ ਅਪੀਲ ਕਰੋਗੇ ਕਿਉਂਕਿ ਥੋੜੀ ਉਹ ਸਲਾਹ ਨਾਲ ਉਹ ਬੈਠੇ ਸੀ ਢੱਲੇਵਾਲ ਸਾਹਿਬ ਕੋਲ ਤੁਸੀਂ ਮਰਨ ਬਾਅਦ ਜਾ ਕੇ ਵੀ ਤੜਵਾ ਸਕਦੇ ਹੋ ਕਿ ਬਾਈ ਮੀਡੀਆ ਦਾ ਤੁਸੀਂ ਦਿੱਠੀ ਰਹਿਦਾ ਅਪੀਲ ਕਰ ਰਹੇ ਹੋ ਦੋ ਗੱਲਾਂ ਦੋ ਗੱਲਾਂ ਉਹਦੇ ਚ ਸਾਨੂੰ ਲੱਗਦਾ ਸਾਨੂੰ ਅਪੀਲ ਕਰਨ ਦਾ ਕਿਸੇ ਨੂੰ ਵੀ ਹੱਕ ਹੈ ਕੰਮ ਔਰ ਇਹਦੇ ਯਤਨ ਜਟਾਉਣ ਦੀ ਤੁਸੀਂ ਗੱਲ ਕਹੀਏ ਕਿਵੇਂ ਜਟਾਉਣੇ ਆਸੀਂ ਉਹਦਾ ਯਤਨ ਜਾਰੀ ਰੱਖਾਂ ਕਿਉਂਕਿ ਜਿਵੇਂ ਰਾਜ ਸਾਹਿਬ ਨੇ ਕਿਹਾ ਸੀ ਰੰਗਵਰ ਸਾਹਿਬ ਨੇ ਕਿਹਾ ਸੀ ਕਿ ਕਿਸਾਨ ਆਗੂਆਂ ਦੀ ਸਾਨੂੰ ਜ਼ਰੂਰਤ ਹੈ ਗਰਾਊਂਡ ਦੇ ਉੱਪਰ ਆ ਕੇ ਲੜਾਈ ਲੜਨ ਦੀ ਕਿ ਜਾਨ ਅਜਾਈ ਨੰਗਵਾਓ ਇਹ ਗੱਲ ਤਾਂ ਫਿਰ ਉਦੋਂ ਵੀ ਸੀ ਨਾ ਜਦੋਂ ਮਰਦਬਾਤ ਸ਼ੁਰੂ ਕਰਨ ਦੀ ਗੱਲ ਕੀਤੀ ਸੀ ਥੋੜੀ ਗੱਲ ਵਾਜਬ ਆ ਸਵਾਲ ਇਹ ਹੈਗਾ ਵੀ ਹੁਣ ਆਲੀਆਂ ਪ੍ਰਸਥਤੀਆਂ 'ਚ ਕੀ ਹੋਵੇ ਹੁਣ ਜਿਹੜੀ ਮੌਜੂਦਾ ਪ੍ਰਸਥਤੀ ਆ ਉਸ ਮੌਜੂਦਾ ਪ੍ਰਸਥਿਤੀ ਦੇ ਅਨੁਸਾਰ ਸਾਡੀ ਅਪੀਲ ਵਾਜਬ ਹੈ ਠੀਕ ਹੈ ਨਾ ਤੋਂ ਇਸ ਕਰਕੇ ਅਸੀਂ ਅਪੀਲ ਕੀਤੀ ਹੈ ਅਪੀਲ ਕਰਨ ਦਾ ਸਾਨੂੰ ਹੱਕ ਹੈਗਾ ਜਿਹੜੀਆਂ ਇਸ ਕਰਕੇ ਕਹਿ ਰਹੀਆਂ ਨੇ ਕਿ ਮੀਟਿੰਗ ਉਹ ਦਿੱਲੀ ਹੋਵੇ ਕਿ ਉੱਥੋਂ ਵੱਡੀ ਰੈਲੇਵੈਂਸ ਬਣੂਗੀ ਇਸ ਮੀਟਿੰਗ ਦੀ ਤੇ ਉਹ ਮੀਟਿੰਗ ਚੰਡੀਗੜ੍ਹ ਪੂਰੇ ਦੇਸ਼ ਪੱਧਰ ਤੇ ਵਿਆਪਕ ਫੈਸਲਾ ਨਹੀਂ ਲੱਗੂਗੀ ਕਿ ਹਾਂ ਸੈਂਟਰਲ ਮੀਟਿੰਗ ਕਰਨ ਜਾ ਰਹੇ ਜੇਕਰ ਆਹੀ ਮੀਟਿੰਗ ਦਿੱਲੀ ਦੇ ਵਿੱਚ ਹੋਵੇ ਕਿ ਹੋਰ ਮੈਸੇਜ ਆਊਗਾ ਪੂਰੇ ਦੇਸ਼ ਦੇ ਵਿੱਚ ਦੇਖੋ ਦਿੱਲੀ ਸਾਡੀ ਰਾਜਸਥਾਨੀ ਮਸਲਾ ਹੈਗਾ ਦੇਸ਼ ਵਿਆਪੀ ਐ ਮਸ ਪੀ ਲੀਗਲ ਗਰੰਟੀ ਕਰਨ ਦਾ ਪਾਜ ਪਾ ਇੱਕ ਟੈਕਸ ਨਾ ਉਹਨੂੰ ਸਾਨੂੰ ਕਹਿ ਕੇ ਵੀ ਇੱਕ ਤਾਂ ਦੋ ਪੱਖਾਂ ਤੇ ਵੀ ਇਹ ਖੇਚ ਕੇ ਲੈ ਆਏ ਦੀ ਚੰਡੀਗੜ੍ਹ ਠੀਕ ਆ ਸਾਨੂੰ ਚੰਡੀਗੜ੍ਹ ਮੀਟਿੰਗ ਮਿਲੇ ਚਾਹੇ ਦਿੱਲੀ ਮਿਲੇ ਸਾਡੇ ਲਈ ਇੱਥੇ ਜਿਹੜੇ ਬੈਠੇ ਆ ਠੀਕ ਆ ਜਿੱਥੋਂ ਮੈਂ ਆਉਣਾ ਅੰਮ੍ਰਿਤਸਰੋਂ ਭਾਈ ਇਹ ਵੀ 250 ਕਿਲੋਮੀਟਰ ਦਾ ਐਨ ਨੂੰ ਵੀ ਉਹ ਨਹੀਂ ਸੜਕਾਂ ਤੇ ਵਹਿਣ ਵਾਲਿਆਂ ਨੂੰ ਚਾਰ ਕਦਮ ਇੱਧਰ ਤੇ ਚਾਰ ਕਦਮ ਐਕਦਾ ਕੋਈ ਫਰਕ ਨਹੀਂ ਪੈਂਦਾ ਅਸੀਂ ਪਬਲਿਕ 'ਚ ਗੱਲ ਕਰ ਦਿੱਤੀ ਪੀ ਜੇ ਸਰਕਾਰ ਨੂੰ ਕੋਈ আপত্তি ਨਹੀਂ ਹੈ ਤਾਂ ਉਹ ਕਿਉਂਕਿ ਸੈਂਟਰ ਦਾ ਮੁੱਦਾ ਫਿਰ ਇੱਥੇ ਥੋੜੀ ਆ ਜਦੋਂ ਉਹ ਕਹਿੰਦੇ ਨੇ ਉਹ ਖਰੀਦ ਦੇ ਇਸ਼ੂ ਨੂੰ ਸੂਬਿਆਂ ਦਾ ਬਣਾਉਂਦੇ ਨੇ ਕਰਦਿਆ ਅਸੀਂ ਉਹਦੇ ਚੋਂ ਕਿਹਾ ਇਹਨੂੰ ਦਿੱਲੀ ਕਰੋ ਭਾਈ ਆ ਸਾਡੀ ਮੰਗ ਆ ਕੰਡੀਸ਼ਨ ਨਹੀਂ ਹੈ ਅੱਗੇ ਦੇਖਦੇ ਇਸੇ ਮੀਟਿੰਗ ਨੂੰ ਕਿਸਾਨਾਂ ਕੋਈ ਪੋਜ਼ਿਟਿਵ ਵੇ ਦੇ ਵਿੱਚ ਵੀ ਲੈ ਸਕਦੇ ਨੇ ਕਿ ਦੇਸ਼ ਦੀ ਏਡੀ ਵੱਡੀ ਸਰਕਾਰ ਅਸੀਂ ਚੰਡੀਗੜਾਉਣ ਦੇ ਲਈ ਮਜਬੂਰ ਕਰਤ ਨੇ ਤੇ ਦੋ ਗੱਲਾਂ ਹੁੰਦੀਆਂ ਦੇਖੋ ਜੇ ਜੇ ਪਬਲਿਕ 'ਚ ਗੱਲਾਂ ਕਰਨ ਨੂੰ ਇਹ ਚੀਜ਼ਾਂ ਹੁੰਦੀਆਂ ਨੇ ਉਹ ਕਿਤੇ ਆ ਜਾਣ ਜਾਂ ਸ਼ੰਭੂ ਤਾਂ ਆ ਕੇ ਮੀਟਿੰਗ ਕਰ ਲੈਣ ਸਵਾਲ じゃ ਅਸੀਂ ਦਿੱਲੀ ਜਾ ਕੇ ਕਰ ਲਈਏ ਸਵਾਲ ਹੈਗਾ ਸਾਡੀਆਂ ਮੰਗਾ ਮੰਨਣ ਦਾ ਬਾਕੀ ਗੱਲਾਂ ਦੇ ਵਿੱਚ ਜੇ ਰਹਿਣੀਆਂ ਚੱਲ ਬੋਲਣ ਨੂੰ ਅਸੀਂ ਬਥੇਰਾ ਕੁਝ ਬੋਲਦੇ ਨੇ ਉਹ ਵੀ ਬੋਲਦੇ